ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਅਨਮੋਲ ਸ਼ਰਮਾ। ਆ ਜਦ ਜਲੰਧਰ ਤੋਂ ਚੰਡੀਗੜ੍ਹ ਨੂੰ ਜਿਹੜੀ ਬੱਸ ਚੱਲਦੀ ਹੈ ਆ ਸਰਕਾਰੀ, ਉਹ ਪਨ ਬੱਸ ਦੀ ਗੱਲ ਕਰ ਰਹੇ ਹੈਗੇ ਆ, ਔਰ ਉੱਥੇ ਕੁਰਾਲੀ ਰੋਡ ਦੇ ਉੱਪਰ ਜਿਹੜਾ ਜਦ ਇੱਕ ਬੱਸ ਨੂੰ ਓਵਰਟੇਕ ਕਰਦੇ ਹੋਏ ਜਿਹੜਾ ਇੱਕ ਮਹਿੰਦਰਾ ਪਿਕਅਪ ਵੱਲੋਂ ਜਿਹੜੀ ਹੈ ਉਹ ਕ੍ਰੋਸਿੰਗ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਡਰਾਈਵਰ ਦੇ ਨਾਲ ਜਿਹੜੀ ਆ ਬਹਿਸੋ ਬਸਾਈ ਚਾਲੂ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਗੱਡੀ ਵਾਲਾ ਹੈਗਾ ਉਸ ਵੱਲੋਂ ਜਿਹੜਾ ਲੜਾਈ ਝਗੜਾ ਕੀਤਾ ਜ- ਜਾਂਦਾ ਪਨ ਬੱਸ ਦੇ ਡਰਾਈਵਰ ਦੇ ਨਾਲ, ਸਰਕਾਰੀ ਮੁਲਾਜ਼ਮ ਦੇ ਨਾਲ, ਔਰ ਉਸਦੇ ਅ, ਗੱਡੀ ਚੋਂ ਰੋਡ ਕੱਢ ਕੇ ਜਿਹੜਾ ਉਸਦੇ ਸਿਰ ਦੇ ਉੱਤੇ ਜਿਹੜਾ ਵਾਰ ਕੀਤਾ ਜਾਂਦਾ। ਔਰ ਅੱਜ ਅ, ਇੱਥੇ ਤੁਸੀਂ ਦੇਖ ਸਕਦੇ ਹੋ ਉਹਨਾਂ ਵੱਲੋਂ ਜਿਹੜਾ ਅ, ਇੱਥੇ ਰੋਸ਼ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈਗਾ। ਪੰਜਾਬ ਸਰਕਾਰ ਦੇ ਜਿਹੜੇ ਮੁਲਾਜ਼ਮ ਹੈਗੇ ਆ, ਕੱਚੇ ਮੁਲਾਜ਼ਮਾਂ ਦੀ ਗੱਲ ਕਰ ਰਹੇ ਹੈਗੇ ਆ, ਕੱਚੇ ਮੁਲਾਜ਼ਮ ਜਿਹੜੇ ਆ ਪਨ ਬੱਸ ਦੇ, ਉਹਨਾਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈਗਾ। ਇਹਨਾਂ ਨੂੰ ਪੁੱਛਾਂਗੇ ਕਿ ਕੀ ਗੱਲਬਾਤ ਹੋਈ ਹੈਗੀ ਆ ਔਰ ਕਿਉਂ ਇਹ ਜਿਹੜਾ ਚੱਕਾ ਜਾਮ ਕੀਤਾ ਗਿਆ ਹੈਗਾ ਇਹਨਾਂ ਵੱਲੋਂ, ਔਰ ਸਾਰੇ ਮੁਲਾਜ਼ਮ ਜਿਹੜੇ ਪਨ ਬੱਸ ਮੁਲਾਜ਼ਮ ਹੈਗੇ ਆ ਉਹਨਾਂ ਵੱਲੋਂ ਜਿਹੜਾ ਚੱਕਾ ਜਾਮ ਕੀਤਾ ਹੈਗਾ, ਕੀ ਕਾਰਵਾਈ ਕਰਨਗੇ ਔਰ ਇਹਨਾਂ ਦੇ ਨਾਲ ਜਿਹੜੀ ਆ ਉਹ ਗੱਲਬਾਤ ਵੀ ਕਰਾਂਗੇ। ਸਰ, ਕੀ ਗੱਲਬਾਤ ਹੋਈ ਹੈਗੀ ਆ?
ਸਰ ਦੇਖੋ ਜੀ, ਸਾਡੀ ਇੱਕ ਬੱਸ ਪੰਜਾਬ ਰੋਡ ਪਠਾਨ ਅਹ ਜਲੰਧ- ਅਹ ਜਲੰਧਰ ਇੱਕ ਨੰਬਰ ਡਿਪੂ ਦੀ ਬੱਸ ਸੀਗਾ, ਜਲੰਧਰ ਤੋਂ ਚੱਲ ਕੇ ਚੰਡੀਗੜ੍ਹ ਨੂੰ ਜਾ ਰਹੀ ਸੀਗਾ। ਰਾਹ ਵਿੱਚ ਜਾਂਦਿਆਂ ਇੱਕ ਮਹਿੰਦਰਾ ਪਿਕਅਪ ਗੱਡੀ ਜਿਹੜੀ ਆਉਂਦੀ ਆ, ਜਿਹੜੀ ਓਵਰਟੇਕ ਕਰਦਿਆਂ ਕੋਈ ਛੋਟਾ ਜਿਹਾ ਇੱਕ ਮਸਲਾ ਬਣ ਜਾਂਦਾ। ਓਵਰਟੇਕ ਕਰਦਿਆਂ ਉੱਤਰ ਕੇ ਉਹਨੇ ਗੱਡੀ ਅੱਗੇ ਡੱਕ ਕੇ ਡਰਾਈਵਰ ਨਾਲ ਕੋਈ ਗਾਲੀ ਗਲੋਚ ਕਰਦਾ, ਡਰਾਈਵਰ ਉੱਤਰ ਕੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ। ਉਹ ਆਪਦੀ ਬੱਸ ਆਪਣੀ ਕਾਰ ਦੇ ਵਿੱਚੋਂ ਇੱਕ ਆਪਣਾ ਰਾਡ ਲਾ ਲਓ, ਇੱਕ ਹਥਿਆਰ ਲਾ ਲਓ, ਇੱਕ ਪਹਿਲਾਂ ਹੀ ਸਮਝ ਲਓ ਵੀ ਇੱਕ ਲੜਾਈ ਲੜਨ ਦੇ ਮੂਡ ਦੇ ਵਿੱਚ ਬੰਦਾ ਆਇਆ ਹੋਵੇ, ਉਸ ਬੰਦੇ ਨੇ ਆਪਣੀ ਗੱਡੀ ਦੇ ਵਿੱਚੋਂ ਰਾਡ ਕੱਢ ਕੇ ਤੇ ਆਪਣੇ ਡਰਾਈਵਰ ਦੇ ਜਿਹੜੇ ਆ ਉਹ ਮਾਰ ਦਿੱਤੀ, ਜਿਹਦੇ ਕਰਕੇ ਉਹਦੀ ਮੌਕੇ ਤੇ ਮੌਤ ਹੋ ਗਈ। ਮੌਕੇ ਤੇ ਹੋਣ ਮੌਤ ਹੋਣ ਤੋਂ ਬਾਅਦ ਆਪਾਂ ਸਰਕਾਰ ਕੋਲ ਮੰਗ ਕੀਤੀ ਕਿ ਜੋ ਵੀ ਸਾਡੇ ਵੀਰ ਦੀ ਵਿੱਤੀ ਸਹਾਇਤਾ ਬਣਦੀ ਹੈ ਉਹ ਕੀਤੀ ਜਾਵੇ, ਪਰ ਸਰਕਾਰ ਨੇ ਅਜੇ ਤੱਕ, ਅੱਜ ਤਿੰਨ ਦਿਨ ਹੋ ਗਿਆ, ਪਰ ਸਰਕਾਰ ਵੱਲੋਂ ਅਜੇ ਤੱਕ ਕੋਈ ਵੀ ਜਿਹੜਾ ਸਾਡੇ ਨਾਲ ਬਹਿ ਕੇ ਗੱਲ ਕਰਨ ਦੀ ਗੱਲ ਨਹੀਂ ਕੀਤੀ, ਜਿਹਦੇ ਰੋਸ ਦੇ ਵਜੋਂ ਆਪਾਂ ਅੱਜ ਸਾਰੇ ਧਰਨੇ ਦਾ ਰੂਪ ਧਾਰ ਕੇ ਬਹਿ ਗਏ ਹਾਂ। ਜੇਕਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤੇ ਆਪਾਂ ਹੋ ਸਕਦਾ ਕੱਲ੍ਹ ਨੂੰ ਕੋਈ ਚੱਕਾ ਜਾਮ, ਜੋ ਵੀ ਜਥੇਬੰਦੀ ਦਾ ਐਕਸ਼ਨ ਲਿਖਿਆ ਜਾਏਗਾ, ਉਹ ਆਪਾਂ ਜਿਹੜਾ ਕਰਨ ਨੂੰ ਤਿਆਰ ਹੋਵਾਂਗੇ।
ਸਰ, ਪਹਿਲੇ ਹੀ ਜੇ ਗੱਲ ਕਰੀਏ ਤੇ ਤੁਸੀਂ ਹੈ ਹੀ ਕੱਚੇ ਹੋ, ਤੁਹਾਡੀਆਂ ਜਿਹੜੀਆਂ ਮੰਗਾਂ ਪਹਿਲੀਆਂ ਵੀ ਜਿਹੜੀਆਂ ਉਹ ਨਹੀਂ ਸਰਕਾਰ ਜਿਹੜੀ ਆ ਉਹ ਮੰਨ ਰਹੀ ਹੈਗੀ ਆ, ਪਰ ਹੁਣ ਇਹ ਜਿਹੜਾ ਹਾਦਸਾ ਹੋਇਆ ਇਸ ਨੂੰ ਅਸੀਂ ਕਿਸ ਤਰ੍ਹਾਂ ਕਿਸ ਤਰੀਕੇ ਦੇ ਨਾਲ ਵੇਖ ਸਕਦੇ ਹਾਂ ਕਿ ਇੱਕ ਸਰਕਾਰੀ ਮੁਲਾਜ਼ਮ ਦੇ ਨਾਲ ਐਸਾ ਜਿਹੜਾ ਧੱਕਾ ਹੋ ਜਾਵੇ, ਉਹ ਤਾਂ ਵੀ ਸਰਕਾਰ ਜਿਹੜੀ ਹੈ ਤੁਹਾਡੀ ਨਹੀਂ ਸੁਣਵਾਈ ਕਰ ਰਹੀ ਹੈਗੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇੱਕ ਸਰਕਾਰ ਦੀ ਗੱਡੀ ਚਲਾਉਣ ਵਾਲਾ ਬੰਦਾ, ਇੱਕ ਸਰਕਾਰੀ ਮੁਲਾਜ਼ਮ ਜਿਹੜਾ ਵਾ ਉਹੀ ਸਿਕਿਉਰ ਨਹੀਂ ਹੈਗਾ, ਆਮ ਜਨਤਾ ਦੀ ਸਿਕਿਉਰ ਇਹ ਕੀ ਕਰਨਗੇ? ਆਮ ਜਨਤਾ ਨੂੰ ਇਹ ਕਿੱਦਾਂ ਵਿਸ਼ਵਾਸ ਦਿਵਾਉਣਗੇ ਵੀ ਆਪਾਂ ਤੁਹਾਡੇ ਨਾਲ ਖੜੇ ਆ, ਆਪਾਂ ਤੁਹਾਡੇ ਵੱਲ ਦੀ ਗੱਲ ਕਰਾਂਗੇ? ਜਾਂ ਕਿਸੇ ਤਰ੍ਹਾਂ ਲਾ ਲਓ ਕਿ ਸਰਕਾਰ ਕੇ ਦੱਸੋ ਵੀ ਕਿੱਦਾਂ ਸਰਕਾਰ ਜਿਹੜੀ ਹੈ, ਤੁਸੀਂ ਦੱਸ ਦਿਓ ਕਿ ਸਰਕਾਰ ਕਿੱਦਾਂ ਕਿਸੇ ਨੂੰ ਵਿਸ਼ਵਾਸ ਦਿਵਾ ਸਕਦੀ ਆ ਵੀ ਆਪਾਂ ਤੁਹਾਡੇ ਨਾਲ ਖੜੇ ਆ, ਜਦ ਕਿ ਸਰਕਾਰ ਦੀਆਂ ਬੱਸਾਂ ਚਲਾਉਣ ਵਾਲੇ ਸਰਕਾਰ ਦੇ ਮੁਲਾਜ਼ਮ ਜਿਹੜੇ ਆ ਉਹ ਸਿਕਿਉਰ ਨਹੀਂ ਹੈਗੇ। ਇਦਾਂ ਤੇ ਹਰ ਕੋਈ ਬੰਦਾ ਜਿਹੜਾ ਵਾ ਸਾਡੇ ਡਰਾਈਵਰ ਜਾਂ ਕੰਡਕਟਰ ਨੂੰ ਪਹਿਲਾਂ ਹੀ ਸਾਡੀਆਂ ਬੱਸਾਂ ਜਿਹੜੀਆਂ ਓਵਰਲੋਡ ਜਾਂਦੀਆਂ।
ਕਿ ਜਿਹੜੇ ਮੁਲਾਜ਼ਮ ਨੇ ਚਾਹੇ ਕੱਚੇ ਹੋਣ ਚਾਹੇ ਪੱਕੇ ਹੋਣ, ਉਹਨਾਂ ਨੂੰ ਪੱਕੇ ਵੀ ਕੀਤਾ ਜਾ ਰਿਹਾ ਹੈਗਾ, ਲੇਕਿਨ ਆ ਕਿਤੇ ਨਾ ਕਿਤੇ ਇਹ ਵੀ ਦੇਖਿਆ ਜਾ ਸਕਦਾ ਕਿ ਆ ਤੁਹਾਡੀ ਜਿਹੜੀ ਆਪਣੀ ਸਰਕਾਰ ਹੈਗੀ ਆ ਉਹ ਤੁਹਾਡੀ ਸੁਣਵਾਈ ਨਹੀਂ ਕਰ ਰਹੀ ਹੈਗੀ, ਕੀ ਕਹਿਣਾ ਚਾਹੋਗੇ?
ਸਰ ਦੇਖੋ, ਤੁਸੀਂ ਇਹਨਾਂ ਦੀਆਂ ਵੋਟਾਂ ਲੈਣ ਤੋਂ ਪਹਿਲਾਂ ਦੀਆਂ ਗੱਲਾਂ ਵੀ ਜਿਹੜੀਆਂ ਵਾ ਉਹ ਲੈ ਕੇ ਚੱਲੋ ਤੁਸੀਂ ਵੀ ਜਦੋਂ ਇਹਨਾਂ ਨੇ ਸੱਤਾ ਦੇ ਵਿੱਚ ਆਉਣਾ ਸੀ, ਆਉਣ ਤੋਂ ਪਹਿਲਾਂ ਸਾਡੇ ਨਾਲ ਬਹੁਤ ਜ਼ਿਆਦਾ ਜਿਹੜੇ ਆ ਝੂਠੇ ਵਾਅਦੇ ਕੀਤੇ ਸੀਗਾ। ਜਿਵੇਂ ਸਾਡੇ ਬੰਦੇ ਕਈ ਟੈਂਕੀਆਂ ਤੋਂ ਚੜ੍ਹ ਕੇ, ਜਿੱਦਾਂ ਮਾਸਟਰ ਲਾ ਲਓ, ਟੈਂਕੀਆਂ ਤੋਂ ਚੜ੍ਹ ਕੇ ਜਿਹੜੇ ਆ ਉਹ ਇਹਨਾਂ ਨੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਤੁਸੀਂ ਯਾਰ ਧਰਨੇ ਨਾ ਲਾਓ, ਆਪਾਂ ਜਦੋਂ ਸਾਡੀ ਸਰਕਾਰ ਆਏਗੀ ਤੇ ਆਪਾਂ ਕੁਝ ਨਾ ਕੁਝ ਤੁਹਾਡੇ ਬਾਰੇ ਜਿਹੜੇ ਸੋਚਾਂਗੇ। ਪਰ ਇਹਦੇ ਉਲਟ ਹੋ ਗਿਆ ਜੀ। ਅੱਜ ਸਰਕਾਰ ਆਈ ਨੂੰ ਤਿੰਨ ਤੋਂ ਸਾਢੇ ਤਿੰਨ ਚਾਰ ਸਾਲ ਜਿਹੜੇ ਹੋ ਚੱਲੇ ਆ, ਪਰ ਸੁਣਵਾਈ ਜਿਹੜੀ ਆ ਸਰਕਾਰ ਨੇ ਅੱਜ ਤੱਕ ਕਿਸੇ ਮਹਿਕਮੇ ਦੇ ਵਿੱਚ ਕੋਈ ਬੰਦਾ ਪੱਕਾ ਨਹੀਂ ਕੀਤਾ। ਹਾਂ, ਪੱਕੇ ਕਰਨ ਦੀ ਗੱਲ ਕਰਦੇ ਆ, ਪਰ ਕਰਕੇ ਲਿਆ ਕੇ ਆਉਂਦੇ ਆ ਉਹ ਡੋਨ ਕੈਂਡਰ ਪਾਲਿਸੀ ਦੀ। ਚਲੋ ਆਪਾਂ ਹੁਣ ਦੀ ਘੜੀ ਜਿਹੜਾ ਜੇ ਅਸੀਂ ਇੱਥੇ ਆਪਣੇ ਧਰਨੇ ਤੇ ਬੈਠੇ ਆ, ਆਪਾਂ ਇਹ ਆਪਣੀਆਂ ਮੰਗਾਂ ਵਾਸਤੇ ਨਹੀਂ ਬੈਠੇ, ਆਪਾਂ ਇੱਕ ਅਫਸੋਸ ਤੇ ਬੈਠੇ ਆ। ਸਾਡੇ ਭਰਾ ਦੀ, ਸਾਡੇ ਵੀਰ ਦੀ, ਸਾਡੇ ਨਾਲ ਕੰਮ ਕਰਦੇ ਡਰਾਈਵਰ ਦੀ ਮੌਤ ਹੋ ਗਈ ਆ। ਅਸੀਂ ਉਸ ਕਰਕੇ ਇੱਥੇ ਧਰਨੇ ਦੇ ਵਿੱਚ ਬੈਠੇ ਆ। ਅਸੀਂ ਵੀ ਅਸੀਂ ਚਾਹੁੰਦੇ ਆ ਵੀ ਫਿਲਹਾਲ ਜਿੰਨਾ ਵੀ ਜੋ ਵੀ ਸਾਡਾ ਸਹਾਇਤਾ, ਸਾਡੀ ਵਿੱਤੀ ਸਹਾਇਤਾ ਸਾਡੇ ਵੀਰ ਦੀ ਬਣਦੀ ਆ। ਹੁਣ ਇਹ ਇੱਕ ਪਟਿਆਲੇ ਤੋਂ ਤੁਸੀਂ ਇਕੱਤੀ ਤਰੀਕ ਦੀ ਗੱਲ ਆ ਜੀ, ਸਾਡੇ ਨਾਲ ਇੱਕ ਕਨੈਕਟਰ ਸਾਡੇ ਡਿਪੂ ਦਾ ਹੀ ਵੀਰ ਸਾਡਾ ਕੰਮ ਕਰਦਾ ਸੀ ਅਨਮੋਲਕ ਸਿੰਘ, ਉਹਦਾ ਕਨੈਕਟਰ ਨੰਬਰ ਸੀ ਪੀ ਸੀ ਦੋ ਸੌ ਤੀਹ। ਸਰ ਉਹਦਾ ਐਕਸੀਡੈਂਟ ਦੌਰਾਨ ਉਹਦੀ ਮੌਤ ਹੋ ਜਾਂਦੀ ਆ। ਇੱਕ ਘੰਟਾ ਉਹ ਆਪਣੀ ਗੱਡੀ ਦੇ ਵਿੱਚ ਫਸਿਆ ਰਹਿੰਦਾ ਹੈ, ਨਾ ਤੇ ਉਹਨੂੰ ਕੋਈ ਉੱਥੇ ਚੱਕਣ ਵਾਸਤੇ ਆਇਆ ਤੇ ਨਾ ਹੀ ਕਿਸੇ ਸਰਕਾਰ ਨੇ ਉਸ ਦੇ ਬਾਰੇ ਕੋਈ ਬਿਆਨਬਾਜ਼ੀ ਕੀਤੀ।
ਮਾਨ ਸਰਕਾਰ ਤੇ ਕਹਿੰਦੀ ਆ ਅਸੀਂ ਹਾਈਵੇ ਦੇ ਉੱਤੇ ਜਿਹੜੀ ਆ ਆਪਣੀ ਇੱਕ ਪੰਜਾਬ ਪੁਲਿਸ ਦੀ ਜਿਹੜੀ ਇੱਕ ਟੀਮ ਟਿੱਪਣੀ ਅਸੀਂ ਲਗਾ ਕੇ ਰੱਖੀ ਹੋਈ ਆ, ਕੱਲ੍ਹ ਹੀ ਉਹਨਾਂ ਦਾ ਜਿਹੜਾ ਬਿਆਨ ਸਾਹਮਣੇ ਆਇਆ ਸੀਗਾ, ਲੇਕਿਨ ਕਿਤੇ ਨਾ ਕਿਤੇ ਤੁਸੀਂ ਇਹ ਨਹੀਂ ਦੇਖ ਸਕਦੇ ਹੈਗੇ ਕਿ ਜਿਹੜੇ ਸਰਕਾਰੀ ਮੁਲਾਜ਼ਮ ਆ ਉਹਨਾਂ ਦੀ ਸਹਾਇਤਾ ਜਿਹੜੀ ਆ ਉਹ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ?
ਸਰ ਹੋਣਾ ਤੇ ਜੋ ਅਸੀਂ ਸੋਚਦੇ ਹਾਂ ਉਹ ਸਭ ਕੁਝ ਹੋਣਾ ਵੀ ਚਾਹੀਦਾ ਆ, ਕਿਉਂਕਿ ਸਰਕਾਰ ਨੇ ਇਸ ਚੀਜ਼ ਤੇ ਪੈਸੇ ਖਰਚਦੀ ਆ, ਉਹਨਾਂ ਨੇ ਇੱਕ ਟੀਮਾਂ ਬਣਾਈਆਂ ਹੋਈਆਂ, ਪਰ ਕਿਤੇ ਨਾ ਕਿਤੇ ਗਰਾਊਂਡ ਵਰਕ ਤੇ ਜਾ ਕੇ ਵੇਖੀਏ ਤੇ ਗੱਲ ਜਿਹੜੀ ਆ ਉਹ ਸਾਹਮਣੇ ਦਿਖਦੀ ਆ ਜੀ। ਜੇ ਜੇਕਰ ਉਹ ਟੀਮਾਂ ਹੈਗੀਆਂ ਸੀਗਾ, ਪਰ ਉਹ ਕਿੱਥੇ ਗਈਆਂ ਉਹ ਟੀਮਾਂ? ਕਿਉਂ ਇਹ ਸਾਡਾ ਜਿਹੜਾ ਵੀਰ ਆ ਇੱਕ ਘੰਟਾ ਹੋ ਸਕਦਾ ਜੇ ਉਹਨੂੰ ਮੌਕੇ ਦੇ ਉੱਤੇ ਉਹ ਸਹੂਲਤਾਂ ਮਿਲੀ ਹੁੰਦੀ ਤੇ ਸ਼ਾਇਦ ਉਹਦੀ ਜਾਨ ਬਚ ਜਾਂਦੀ।
ਇਹ ਚੀਜ਼ਾਂ ਜਿਹੜੀਆਂ ਵਾ ਦੇਖਣੀਆਂ ਪੈਣੀਆਂ ਗਰਾਊਂਡ ਲੈਵਲ ਤੇ ਆ ਕੇ। ਬਾਕੀ ਤੁਸੀਂ ਭਗਵੰਤ ਮਾਨ ਸਾਹਿਬ ਦੀ ਗੱਲ ਕਰਦੇ ਹੋ, ਹੁਣ ਤੇ ਉਹਨਾਂ ਦਾ ਇੱਕੋ ਹੀ ਹਿਸਾਬ ਹੋ ਗਿਆ ਦਾ ਜੀ, ਉੱਪਰ ਉਹਨਾਂ ਦੇ ਆਪਣੀ ਵਰਡਿੰਗ ਆ, ਉੱਪਰ ਵਾਲਾ ਨਾ ਹੱਥ ਮਾਰਦਾ ਨਾ ਲੱਤ ਮਾਰਦਾ, ਜਦੋਂ ਮਾਰਦਾ।
ਕੋਈ ਵੀ ਸਰਕਾਰ ਹੋਵੇ, ਚਾਰ ਸਾਲ ਸਰਕਾਰ ਬੀਤਣ ਤੋਂ ਬਾਅਦ ਉਸ ਤੋਂ ਬਾਅਦ ਜਿਹੜੇ ਆ ਮੁਲਾਜ਼ਮਾਂ ਨੂੰ ਜਿਹੜੀ ਆ ਹਰ ਕੋਈ ਸਰਕਾਰ ਜਿਹੜੀ ਆ ਉਹ ਪੱਕਾ ਕਰ ਦਿੰਦੀ ਹੈਗੀ ਆ, ਲੇਕਿਨ ਹਾਲੇ ਤੱਕ ਉਹ ਸਿੱਟਾ ਜਿਹੜਾ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ ਹੈਗਾ। ਕੀ ਕਹਿਣਾ ਚਾਹੁੰਦੇ ਹੋ?
ਸਰ, ਇਹਨਾਂ ਦੇ ਤੁਹਾਨੂੰ ਅਸੀਂ ਬਾਰ-ਬਾਰ ਜਦੋਂ ਵੀ ਆਪਾਂ ਧਰਨੇ ਲਾਉਂਦੇ ਹਾਂ, ਉਹਦੇ ਵਿੱਚ ਤੁਹਾਨੂੰ ਅਸੀਂ ਬਾਰ-ਬਾਰ, ਕਿਉਂਕਿ ਇੱਕ ਇੱਕ ਝੂਠਾ ਜਿਹਾ ਵਿਸ਼ਵਾਸ ਆਪਾਂ ਨਾ ਲੋਕਾਂ ਨੂੰ ਖਰਾਬ ਨਹੀਂ ਕਰਨਾ ਚਾਹੁੰਦੇ। ਅਸੀਂ ਪਬਲਿਕ ਨੂੰ ਖਰਾਬ ਨਹੀਂ ਕਰਨਾ, ਇਹ ਪਬਲਿਕ ਦਾਇਰਾ, ਪਬਲਿਕ ਦਾਇਰੇ ਨੂੰ ਆਪਾਂ ਚਲਾ ਕੇ ਰੱਖਣਾ ਚਾਹੁੰਦੇ ਹਾਂ। ਆਪਾਂ ਚਾਹੁੰਦੇ ਹਾਂ ਕਿ ਅਸੀਂ ਚਾਹੁੰਦੇ ਹਾਂ ਕਿ ਪਬਲਿਕ ਸੇਵਾ ਜਿਹੜੀ ਆ ਉਹ ਚੱਲਦੀ ਰਹੇ। ਅਸੀਂ ਵੱਧ ਤੋਂ ਵੱਧ ਸਹੂਲਤਾਂ ਜਿਹੜੀਆਂ ਆਪਣੇ ਭੈਣਾਂ ਨੂੰ, ਭਰਾਵਾਂ ਨੂੰ, ਜਿੰਨਾ ਵੀ ਫ੍ਰੀ ਕੈਟਾਗਰੀਆਂ ਕੀਤੀਆਂ ਹੋਈਆਂ, ਉਹ ਸਾਰਿਆਂ ਨੂੰ ਸਹੂਲਤਾਂ ਵਧੀਆ ਤਰੀਕੇ ਨਾਲ ਦੇਣਾ ਚਾਹੁੰਦੇ ਹਾਂ। ਪਰ ਸਰਕਾਰ ਨੇ ਹਜੇ ਤੱਕ ਸਾਢੇ ਚਾਰ ਸਾਲ ਬੀਤ ਗਏ, ਹਜੇ ਤੱਕ ਕੋਈ ਨਾ ਬੱਸ ਪਾਈ ਆ, ਨਾ ਉਹਨਾਂ ਨੇ ਕੋਈ ਇੱਦਾਂ ਦੀ ਸਹੂਲਤ ਜਿਹੜੀ ਆ ਮੁਲਾਜ਼ਮਾਂ ਨੂੰ ਦਿੱਤੀ ਆ ਜਿਹੜੇ ਖੁਸ਼ ਹੋ ਕੇ ਮੁਲਾਜ਼ਮ ਆਪਣੀਆਂ ਬੱਸਾਂ ਚਲਾਉਣ। ਇੱਦਾਂ ਦੀ ਕੋਈ ਉਹਨਾਂ ਨੇ ਸਾਨੂੰ ਕੋਈ ਸਹਾਇਤਾ ਜਿਹੜੀ ਦਿੱਤੀ ਨਹੀਂ ਗਾ।
ਅਗਰ ਤੁਹਾਡਾ ਇਹ ਸਿੱਟਾ ਨਹੀਂ ਕਾਮਯਾਬ ਹੁੰਦਾ, ਨਹੀਂ ਤੁਹਾਡਾ ਹੱਲ ਹੁੰਦਾ, ਤੇ ਅਗਲੀ ਜਿਹੜੀ ਤੁਹਾਡੀ ਰਣਨੀਤੀ ਹੈ ਉਹ ਕਿਸ ਤਰ੍ਹਾਂ ਦੀ ਹੋਵੇਗੀ?
ਦੇਖੋ ਜੀ, ਇਹ ਤੇ ਸਾਰਾ ਜਿਹੜਾ ਮਸਲਾ ਵਾ ਜਥੇਬੰਦੀ ਤੇ ਡਿਪੈਂਡ ਕਰਦਾ। ਜਿੱਦਾਂ ਦੇ ਉਹ ਪ੍ਰੋਗਰਾਮ ਲਿਖੇਗੀ, ਉੱਦਾਂ ਦੇ ਪ੍ਰੋਗਰਾਮ ਜਿਹੜੇ ਆਪਾਂ ਸੜਕਾਂ ਤੇ ਜਾਂ ਚੱਕੇ ਜਾਮ ਕਰਕੇ ਜਾਂ ਜਿੱਦਾਂ ਦੀ ਵੀ ਪ੍ਰੋਗਰਾਮ ਲਿਖਣਗੇ, ਆਪਾਂ ਉਹ ਕਰਨ ਨੂੰ ਤਿਆਰ ਆ। ਫਿਲਹਾਲ ਦੀ ਘੜੀ ਆਪਾਂ ਅਫਸੋਸ ਤੇ ਬੈਠੇ ਆ ਆਪਣੇ ਵੀਰ ਦੇ। ਜੇਕਰ ਉਹਨਾਂ ਦੀ ਜਿਹੜੀ ਮੰਗ ਹੈ, ਜੋ ਆਪਾਂ ਉਹਨਾਂ ਨੂੰ ਲਿਖ ਕੇ ਅਲਟੀਮੇਟ ਦਿੱਤਾ ਹੋਇਆ, ਜੇਕਰ ਉਹ ਪੂਰਾ ਨਹੀਂ ਕਰਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੱਲ੍ਹ ਨੂੰ, ਪਰਸੋਂ ਨੂੰ ਜਿੱਥੇ ਵੀ ਉਹ ਆਪਣੇ ਜਥੇਬੰਦੀ ਇਲੈਕਸ਼ਨ ਲਿਖੇਗੀ, ਆਪਾਂ ਉਹ ਤਿਆਰ ਆ ਕਰਨ ਨੂੰ ਜੀ।
ਜੇ ਗੱਲ ਕੀਤੀ ਜਾਵੇ ਜਿਸ ਤਰ੍ਹਾਂ ਤੁਹਾਡੇ ਵੀਰ ਦਾ ਐਕਸੀਡੈਂਟ ਹੋਇਆ ਜਾਂ ਕੁਝ ਵੀ ਹੋਇਆ ਹੈਗਾ, ਉਸ ਦੇ ਬਾਵਜੂਦ ਜੇ ਵੇਖਿਆ ਜਾਵੇ ਤੇ ਪੂਰੇ ਪੰਜਾਬ ਦੇ ਵਿੱਚ ਇਹ ਤੁਹਾਡੇ ਮੁਲਾਜ਼ਮਾਂ ਵੱਲੋਂ ਜਿਹੜੀ ਆ ਹੜਤਾਲ ਕੀਤੀ ਗਈ ਹੈਗੀ ਹੈ।
ਬਿਲਕੁਲ ਸਰ, ਇਹ ਆਪਣਾ ਜਿੰਨੇ ਵੀ ਆਪਣੇ ਹਾਦਸੇ ਹੋਏ ਆ, ਹੁਣ ਵੀ ਹੋਏ, ਜਿਹੜੇ ਪਿਛਲੇ ਵੀ ਹੋਏ ਆ, ਉਹ ਅਜੇ ਤੱਕ ਉਹ ਉਹਦੀ ਕੋਈ ਵੀ ਕਿਸੇ ਤਰ੍ਹਾਂ ਦੀ ਸਹਾਇਤਾ ਜਿਹੜੀ ਆ ਨਹੀਂ ਕੀਤੀ ਗਈ। ਆਪਾਂ ਚਾਹੁੰਦੇ ਆ ਵੀ ਸਾਰੀਆਂ ਜਿਹੜੀਆਂ ਪਿਛਲੀਆਂ ਗੱਲਾਂ, ਜੋ ਵੀ ਜਿੰਨੇ ਵੀ ਵੀਰਾਂ ਦੀ ਡੈਥ ਹੋਈ ਆ, ਜਾਂ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨੌਕਰੀ ਦਿੱਤੀ ਜਾਵੇ ਤੇ ਜਾਂ ਜੋ ਸਹਾਇਤਾ ਬਣਦੀ ਆ, ਮੰਤਰੀ ਫੰਡ 'ਚੋਂ ਬਣਦੀ ਆ, ਕਿਸੇ ਤਰ੍ਹਾਂ ਦੀ ਬਣਦੀ ਆ, ਉਹ ਟਾਈਮ ਟੂ ਟਾਈਮ ਜਿਹੜੀ ਆ ਦਿੱਤੀ ਜਾਵੇ।
ਇਹ ਚੱਕਾ ਪੂਰੇ ਪਠਾਨਕੋਟ 'ਚ ਹੀ ਜਾਮ ਕੀਤਾ ਗਿਆ ਜਾਂ ਹੋਰ ਵੀ ਵੱਖ-ਵੱਖ ਪੂਰੇ ਪੰਜਾਬ ਦੇ ਵਿੱਚ ਹੀ ਤੁਹਾਡੇ ਮੁਲਾਜ਼ਮਾਂ ਵੱਲੋਂ ਜਿਹੜੀ ਆ ਇਹ ਸਟ੍ਰਾਈਕ ਕੀਤੀ ਗਈ ਹੈਗੀ ਆ?
ਇਹ ਜੀ ਪੂਰੇ ਪੰਜਾਬ ਦੇ ਵਿੱਚ ਜਿਹੜੀ ਆ ਚੱਕਾ ਜਾਮ ਕੀਤਾ ਗਿਆ ਆ। PUNBUS ਪੀਆਰਟੀਸੀ ਜਿਹੜੇ ਆ ਉਹ ਚੱਕਾ, ਅੱਜ PUNBUS ਜਿਹੜੀ ਆ ਪੂਰੇ ਮੁਕੰਮਲ ਤੌਰ ਤੇ ਬੰਦ ਕਰ ਦਿੱਤੀ ਗਈ ਆ। ਸਵੇਰ ਨੂੰ ਚਾਰ ਵਜੇ ਤੋਂ ਲੈ ਕੇ ਚਾਰ ਵਜੇ ਤੋਂ ਬਾਅਦ ਸਾਰੇ ਪੀਆਰਟੀਸੀ ਦੇ ਡਿਪੂ ਵੀ ਜਿਹੜੇ ਆ ਬੰਦ ਕੀਤੇ ਜਾਣਗੇ।
ਤੇ ਐਂਡਲੀ ਰਣਨੀਤੀ ਜਿਹੜੀ ਆ ਤੁਹਾਡੇ ਵੱਲੋਂ ਕੀ ਕੀਤੀ ਜਾਵੇਗੀ?
ਐਂਡਲੀ ਰਣਨੀਤੀ ਜਥੇਬੰਦੀ ਦੇ ਡਿਪੈਂਡ ਕਰਦੀ ਹੈ ਜੀ, ਜੋ ਜਥੇਬੰਦੀ ਦੇ ਐਕਸ਼ਨ ਲਿਖੇਗੀ, ਚਾਹੇ ਕਿਤੇ ਧਰਨਾ ਲਾਣਾ ਜਾਂ ਕਿਤੇ ਵੀ ਜਾ ਕੇ ਰੋਡ ਬਲੋਕ ਕਰਨਾ, ਜੋ ਜਿੱਦਾਂ ਉਹ ਕਹਿਣਗੇ ਆਪਾਂ ਉਸ ਦੇ ਨਾਲ ਆ। ਪਰ ਆਪਾਂ ਮਤਲਬ ਜਿੱਦਾਂ ਵੀ ਜਥੇਬੰਦੀ ਦੇ ਹੁਕਮ ਦੇ ਨਾਲ ਚੱਲਾਂਗੇ।